ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰਬ੍ਰਹਮ ਸਾ ਅਗਨ ਮਹਿ ਸਾੜੀ। ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਣਹਾਰ। ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੂਆ ਉਪਜ ਵੱਡ ਤਾਪ। ਤਿਨ ਮਾਰਿਆ ਜੇ ਰਖੈ ਨਾ ਕੋਏ, ਆਗੈ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਣ ਨਾਨਕ ਹਰ ਨਾਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਅੰਮ੍ਰਿਤ ਬਚਨ, ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਰਾਗ ਗੌੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 199 ਤੇ ਸੁਭਾਏਮਾਨ ਹੈ। ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਨਹਾਰ। ਸਾਹਿਬ ਕਹਿੰਦੇ ਨੇ ਪਰਮਾਤਮਾ ਜਿਹੜਾ ਹੈ ਉਹ ਬੜਾ ਵੱਡਾ ਨਿਆਂਕਾਰ ਹੈ, ਉਹਦੇ ਘਰ ਵਿੱਚ ਨਿਆਂ ਹੈ, ਅਨਿਆਂ ਨਹੀਂ ਹੈ ਉੱਥੇ। ਹਜ਼ੂਰ ਕਹਿਣ ਲੱਗੇ ਕਿ ਜਿਹੜਾ ਉਹਦਾ ਦਾਸ ਬਣ ਜਾਂਦਾ ਹੈ, ਸੇਵਕ ਬਣ ਜਾਂਦਾ ਹੈ, ਉਹਦੀ ਉਹ ਰੱਖਿਆ ਕਰਦਾ ਹੈ। ਦੁਸ਼ਟ ਜਿਹੜਾ ਹੈ ਉਸ ਨੂੰ ਉਹ ਦੰਡ ਵੀ ਦਿੰਦਾ ਹੈ, ਕਿਉਂਕਿ ਉਹਦੇ ਘਰ ਜਿਹੜੀ ਬਿਲਕੁਲ ਨਿਆਂ ਦੀ ਗੱਲ ਜਿਹੜੀ ਹੈ ਹੁੰਦੀ ਹੈ। ਇਹ ਬਚਨ ਅਸੀਂ ਕਈ ਵਾਰ ਸੁਣੇ ਨੇ, ਪੜ੍ਹੇ ਨੇ ਕਈ ਵਾਰ ਕਿ ਜੈਕਾਰ ਕੀਓ ਧਰਮੀਓ ਕਾ, ਪਾਪੀ ਕਉ ਦੰਡ ਦਿਓ। ਉਹਦਾ ਨਿਆਂ ਕੈਸਾ ਹੈ? ਸਾਹਿਬ ਕਹਿੰਦੇ ਨੇ ਬੇਸ਼ੁਮਾਰ ਗੁਣ ਨੇ ਉਸ ਦੇ, ਬੜੀਆਂ ਵੱਡੀਆਂ ਵਡਿਆਈਆਂ ਨੇ ਉਸ ਦੀਆਂ। ਆਸਾ ਕੀ ਵਾਰ ਦੇ ਵਿੱਚ ਜਿੱਥੇ ਉਹਦੀਆਂ ਵਡਿਆਈਆਂ ਦਾ ਜ਼ਿਕਰ ਕੀਤਾ, ਉੱਥੇ ਹਜ਼ੂਰ ਨੇ ਇੱਕ ਬਚਨ ਇਹ ਵੀ ਕਿਹਾ ਕਿ ਵੱਡੀ ਵਡਿਆਈ ਜਾਂ ਸੱਚ ਨਿਆਉ। ਉੱਥੇ ਕੇਵਲ ਸੱਚ ਦੇ ਆਸਰੇ ਨਿਆਂ ਹੁੰਦਾ ਹੈ। ਹਜ਼ੂਰ ਕਹਿੰਦੇ ਨੇ ਉੱਥੇ ਝੂਠੇ ਨੂੰ ਜਿਹੜਾ ਉਹ ਕੋਈ ਥਾਂ ਨਹੀਂ ਹੈ। ਇਸ ਲਈ ਜਿਹੜਾ ਉਹਦਾ ਸੇਵਕ ਬਣ ਜਾਂਦਾ ਹੈ, ਉਹ ਸੱਚ ਦਾ ਧਾਰਨੀ ਹੈ ਤੇ ਸੇਵਕ ਦੀ ਉਹ ਰੱਖਿਆ ਵੀ ਆਪ ਕਰਦਾ ਹੈ। ਅਗਲਾ ਜਿਹੜਾ ਬਚਨ ਹੈ ਨਾ ਕਿ ਆਪਣੇ ਦਾਸ ਕਉ, ਜਿਹੜਾ ਦਾਸ ਬਣ ਗਿਆ। ਹੁਣ ਇਹ ਬਚਨ ਕਈ ਵਾਰ ਤੁਸੀਂ ਪੜ੍ਹੇ ਨਾ ਕਿ ਦਾਸ ਕੀ ਲਾਜ ਰੱਖੈ ਮਿਹਰਬਾਨ। ਬੜਾ ਪ੍ਰਚਲਿਤ ਸ਼ਬਦ ਜਿਹੜਾ ਗੁਰੂ ਘਰ ਦੇ ਵਿੱਚ ਅਕਸਰ ਬਹੁਤ ਜ਼ਿਆਦਾ ਗਾਇਆ ਜਾਂਦਾ ਹੈ ਕਿ ਹਰ ਜਨ ਰਾਖੇ ਗੁਰ ਗੋਬਿੰਦ, ਜਿਹੜਾ ਜਨ ਬਣ ਗਿਆ, ਜਿਹੜਾ ਸੇਵਕ ਬਣ ਗਿਆ। ਹੁਣ ਸੇਵਕ ਦੇ ਕੁਝ ਗੁਣ ਨੇ, ਕਹਿਣ ਦੇ ਨਾਲ ਨਹੀਂ ਕਿ ਅਸੀਂ ਦਾਸ ਬਣ ਜਾਣਾ, ਸੇਵਕ ਬਣ ਜਾਣਾ, ਕਿ ਅਸੀਂ ਆਖੀਏ ਅਸੀਂ ਦਾਸ ਹਾਂ, ਸੇਵਕ ਹਾਂ, ਨਹੀਂ, ਇਸ ਤਰ੍ਹਾਂ ਨਹੀਂ। ਸੇਵਕ ਦੇ ਕੁਝ ਗੁਣ ਨੇ, ਉਹ ਸੇਵਾ ਕਰੇ, ਦਾਸ ਬਣ ਕੇ ਸੇਵਾ ਕਰੇ, ਆਪਾ ਭਾਵ ਤਿਆਗਣ ਵਾਲਾ ਹੋਵੇ, ਆਪਾ ਭਾਵ ਤਿਆਗਣ ਵਾਲਾ ਹੋਵੇ। ਜਿਹਨੂੰ ਸਤਿਗੁਰਾਂ ਨੇ ਆਖਿਆ ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੇ। ਇਹ ਹੁਣ ਸੇਵਕ ਦੇ ਗੁਣ ਨੇ। ਸਭ ਕਹਿਣ ਲੱਗੇ ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ। ਕਿ ਸੇਵਕ ਕਿਸ ਤਰ੍ਹਾਂ ਦਾ ਹੈ? ਕਹਿਣ ਲੱਗੇ ਸੇਵਾ ਕਿਵੇਂ ਕਰੇ? ਜਿਵੇਂ ਹਾਥੀ ਨੇ ਕੁੰਡੇ ਦੇ ਅੱਗੇ ਸਿਰ ਨਿਵਾ ਦਿੱਤਾ ਹੈ। ਹਾਥੀ ਕੁੰਡੇ ਦੇ ਇਸ਼ਾਰੇ ਦੇ ਵਿੱਚ ਚੱਲਦਾ ਹੈ, ਉਹਦੀ ਆਪਣੀ ਮਰਜ਼ੀ ਕੋਈ ਨਹੀਂ। ਮਹਾਵਤ ਕੁੰਡਾ ਪਾ ਕੇ ਜਿੱਧਰ ਨੂੰ ਉਸ ਨੂੰ ਮੋੜਦਾ ਹੈ, ਹਾਥੀ ਉਧਰ ਨੂੰ ਮੁੜਦਾ ਹੈ। ਹੁਣ ਸਤਿਗੁਰਾਂ ਨੇ ਆਖਿਆ ਸਾਡਾ ਮਨ ਵੀ ਤੇ ਹਾਥੀ ਦੀ ਤਰ੍ਹਾਂ ਹੈ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜਹ ਖਿੰਚੈ ਤਹ ਜਾਏ। ਕੁੰਚਰ ਦਾ ਅਰਥ ਵੀ ਹਾਥੀ ਹੈ। ਹਜ਼ੂਰ ਕਹਿਣ ਲੱਗੇ ਮਨ ਤੇ ਹਾਥੀ ਦੀ ਤਰ੍ਹਾਂ, ਮਨ ਕੁੰਚਰ ਹੈ। ਮਨ ਕੁੰਚਰ ਪੀਲਕ ਗੁਰੂ, ਗੁਰੂ ਮਹਾਵਤ ਹੈ ਤੇ ਗੁਰੂ ਦੇ ਹੱਥ ਵਿੱਚ ਜਿਹੜਾ ਗਿਆਨ ਹੈ ਉਹ ਕੁੰਡਾ ਹੈ। ਹੁਣ ਗੁਰੂ ਗਿਆਨ ਦੇ ਨਾਲ ਮਨ ਨੂੰ ਜਿਸ ਪਾਸੇ ਮੋੜਦਾ ਹੈ, ਜਦੋਂ ਮਨ ਉਧਰ ਨੂੰ ਤੁਰਦਾ ਹੈ ਤੇ ਇਹ ਸੇਵਕ ਹੈ। ਫਿਰ ਹਜ਼ੂਰ ਕਹਿਣ ਲੱਗੇ ਇਸ ਤਰ੍ਹਾਂ ਮਨ ਨੂੰ ਤੋਰ, ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇ।
ਤੇ ਜਿਸ ਤਰ੍ਹਾਂ ਅਹਿਰਣਾਂ ਨੇ ਵਿਧਾਨ ਦੇ ਅੱਗੇ ਸਿਰ ਰੱਖ ਦਿੱਤਾ ਨਾ, ਮਨ ਤਨ ਆਗੈ ਰੱਖ ਕੇ, ਮਨ ਗੁਰੂ ਦੇ ਅੱਗੇ ਰੱਖੀਏ। ਸੇਵਕ ਨੇ ਕੀ ਕੀਤਾ? ਮਨ ਗੁਰੂ ਦੇ ਅੱਗੇ ਰੱਖ ਦਿੱਤਾ ਹੈ। ਇਸ ਤਰ੍ਹਾਂ ਜਦੋਂ ਮਨ ਗੁਰੂ ਦੇ ਅੱਗੇ ਸੇਵਕ ਰੱਖਦਾ ਹੈ ਨਾ, ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ। ਗੁਰੂ ਦੇ ਸਨਮੁਖ ਹੋਇਆਂ ਮਨੁੱਖ ਆਪਾ ਭਾਵ ਤੋਂ ਮੁਕਤ ਹੁੰਦਾ ਹੈ ਫਿਰ। ਤੇ ਅਵਸਥਾ ਇਹੋ ਜਿਹੀ ਹੈ ਕਿ ਜਿਵੇਂ ਸਾਰੀ ਕਾਇਨਾਤ ਦਾ ਉਹ ਰਾਜਾ ਹੋਵੇ, ਸਭ ਰਾਜ ਸ੍ਰਿਸ਼ਟ ਕਾ ਲੇ। ਜਦੋਂ ਕੋਈ ਇਹੋ ਜਿਹਾ ਦਾਸ ਬਣ ਜਾਂਦਾ ਹੈ ਨਾ, ਫਿਰ ਹਜ਼ੂਰ ਕਹਿੰਦੇ ਨੇ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਉਹਦੀ ਝੋਲੀ ਵਿੱਚ ਬੰਦਗੀ, ਉਹਦੀ ਝੋਲੀ ਵਿੱਚ ਸੇਵਾ, ਸਿਮਰਨ, ਇਹ ਦਾਤਾਂ ਵੀ ਵਾਹਿਗੁਰੂ ਆਪ ਪਾ ਦਿੰਦਾ ਹੈ। ਤੇ ਹਰ ਵਕਤ ਕਹਿੰਦੇ ਨੇ ਉਹਦੀ ਲਾਜ ਰੱਖਦਾ ਹੈ। ਜਿਹੜੀ ਸਭ ਤੋਂ ਵੱਡੀ ਲਾਜ ਹੈ ਨਾ, ਉਹ ਇੱਕ ਵਿਕਾਰਾਂ ਤੋਂ ਬਚਾ ਕੇ ਰੱਖਦਾ ਹੈ ਆਪਣੇ ਸੇਵਕ ਨੂੰ। ਇਸ ਲਈ ਹਜ਼ੂਰ ਕਹਿੰਦੇ ਨੇ ਕਿ ਉਹਦਾ ਨਿਆਂ ਜਿਹੜਾ ਹੈ ਉਹ ਬਿਲਕੁਲ ਪੂਰਾ ਹੈ। ਉਹਦਾ ਨਿਆਂ ਜਿਹੜਾ ਬਚਨ ਅੱਜ ਹੈ ਕਿ ਪੂਰਾ ਨਿਆਂ ਕਰੇ ਕਰਤਾਰ ਆਪਣੇ ਦਾਸ ਕਉ, ਤੇ ਆਪਣੇ ਸੇਵਕ ਨੂੰ ਉਹ ਰੱਖਣ ਵਾਲਾ ਹੈ। ਜਦੋਂ ਅਸੀਂ ਇਹ ਬਚਨ ਪੜ੍ਹਦੇ ਹਾਂ ਨਾ, ਦਾਸ ਜਾਂ ਸੇਵਕ ਜਿਹੜੇ ਅੱਖਰ ਆਏ ਨੇ, ਉਹਨਾਂ ਦੇ ਨਾਲ ਇਹ ਅੱਖਰ ਜ਼ਰੂਰ ਆਏ ਕਿ ਉਹ ਪ੍ਰਮਾਤਮਾ ਆਪਣੇ ਸੇਵਕ ਦੀ ਆਪ ਰੱਖਦਾ ਹੈ। ਹੁਣ ਹੁਣ ਇਹ ਸ਼ਬਦ ਆਪਾਂ ਪੜ੍ਹਿਆ ਕਿ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਜਿੱਥੇ ਜਿੱਥੇ ਸੇਵਕ ਨੂੰ ਜ਼ਰੂਰਤ ਹੈ, ਉੱਥੇ ਉਹ ਹਾਜ਼ਰ ਵੀ ਹੁੰਦਾ ਹੈ। ਦਿਖਾ ਦਿੱਤਾ ਸੇਵਕ ਕੋ ਨਿਕਟੀ ਹੋਏ ਦਿਖਾਵੈ। ਇਸ ਲਈ ਹਜ਼ੂਰ ਕਹਿਣ ਲੱਗੇ, ਇਹ ਨਿਆਂ ਜਿਹੜਾ ਹੈ ਨਾ, ਉਹ ਸੱਚੇ ਪੁਰਖ ਦਾ ਜਿਹੜਾ ਹੈ ਉਹ ਬਿਲਕੁਲ ਪੂਰਾ ਹੈ। ਪੂਰਾ ਨਿਆਂ ਕਰੇ ਕਰਤਾਰ ਆਪਣੇ ਦਾਸ ਕੋ ਰਾਖਣਹਾਰ। ਜਿਹੜਾ ਉਹਦਾ ਸੇਵਕ ਬਣ ਗਿਆ ਨਾ, ਗੁਰਦੇਵ ਜੀ ਕਹਿਣ ਲੱਗੇ, ਉਹ ਸੇਵਕ ਜਿਹੜਾ ਹੈ ਉਹਦੀ ਉਹ ਇੱਜ਼ਤ ਪੱਤ ਵੀ ਆਪ ਹੀ ਰੱਖ ਲੈਂਦਾ ਹੈ। ਬਸ ਲੋੜ ਹੈ ਤੇ ਮਨੁੱਖ ਨੂੰ ਆਪਾ ਭਾਵ ਗਵਾ ਕੇ ਸੇਵਕ ਬਣਨ ਦੀ ਜ਼ਰੂਰਤ ਹੈ। ਸੇਵਕ ਜਿਹੜਾ ਉਹਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਬਚਨ ਕਬੀਰ ਸਾਹਿਬ ਮਹਾਰਾਜ ਜੀ ਦਾ ਵੀ ਆਇਆ ਨਾ ਕਿ ਜਦੋਂ ਗੁਰਦੇਵ ਜੀ ਨੇ ਇਹ ਬਚਨ ਕਹੇ ਕਿ ਹਰ ਜਨ ਐਸਾ ਚਾਹੀਐ, ਰੱਬ ਦਾ ਸੇਵਕ ਕਿਹੋ ਜਿਹਾ ਹੋਣਾ ਚਾਹੀਦਾ ਹੈ, ਹਰੀ ਦਾ ਜਨ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ? ਗੁਰਦੇਵ ਜੀ ਕਹਿੰਦੇ ਨੇ, ਜੈਸਾ ਹਰ ਹੀ ਹੋਏ। ਜਿਹੋ ਜਿਹਾ ਹਰ ਹੈ ਨਾ, ਉਹੋ ਜਿਹਾ ਹੀ ਹਰੀ ਦਾ ਸੇਵਕ ਹੈ। ਉਹਦੇ ਵਿੱਚ ਤੇ ਰੱਬ ਵਿੱਚ ਫਰਕ ਹੀ ਕੋਈ ਨਹੀਂ। ਜੋ ਪ੍ਰਾਨੀ ਨਿਸ ਦਿਨ ਭਜੈ ਅਰੂਪ ਰਾਮ ਤਿਹ ਜਾਨ। ਜਿਹੜਾ ਦਿਨ ਰਾਤ ਭਜਨ ਕਰ ਰਿਹਾ, ਭਜਨ ਦੇ ਵਿੱਚ ਹੈ, ਬੰਦਗੀ ਵਿੱਚ ਹੈ, ਸਿਮਰਨ ਦੇ ਵਿੱਚ ਹੈ, ਹਜ਼ੂਰ ਕਹਿੰਦੇ ਨੇ ਉਹਨੂੰ ਰੱਬ ਦਾ ਰੂਪ ਹੀ ਜਾਣ। ਤੇ ਜਿਹੜਾ ਇਹੋ ਜਿਹਾ ਵੈ, ਉਹਦੀ ਹਰ ਵਕਤ ਫਿਰ ਪਰਮਾਤਮਾ ਜਿਹੜਾ ਹੈ ਉਹ ਰੱਖਿਆ ਕਰਦਾ ਹੈ। ਜਿਵੇਂ ਅਸੀਂ ਇੱਕ ਬਚਨ ਹੁਕਮਨਾਮਾ ਸਾਹਿਬ ਦੇ ਵਿੱਚ ਸੁਣਦੇ ਹਾਂ ਕਿ ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਰੱਖਿਆ ਕਿੱਥੋਂ ਕੀਤੀ? ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ, ਕਹਾਂ ਕਰੈ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਇਸ ਤਰ੍ਹਾਂ ਉਹ ਅਕਾਲ ਪੁਰਖ ਜਿਹੜਾ ਹੈ, ਉਹ ਆਪਣੇ ਸੇਵਕ ਦੀ, ਜਿਹੜਾ ਦਾਸ ਬਣ ਜਾਂਦਾ ਹੈ, ਉਹਦੀ ਹਰ ਵਕਤ ਇਸੇ ਤਰ੍ਹਾਂ ਉਹ ਰੱਖਿਆ ਕਰਦਾ ਹੈ। ਸੋ ਗੁਰੂ ਮਹਾਰਾਜ ਰਹਿਮਤ ਕਰਨ ਕਿ ਅਸੀਂ ਵੀ ਕਿਤੇ ਸੇਵਾ ਭਾਵ ਜਿਹੜਾ ਆਪਣੇ ਹਿਰਦੇ ਵਿੱਚ ਬਣਾ ਸਕੀਏ।